ਈਨਾਂ ਅਸੀਂ ਛੇੜੀ ਆਪਣੀ ਕਰਦੇ ਹਾਂ ਮੈਂ ਪਾਸਿੰਗ ਬੁਰਖੇ ਲਾ ਉਹ ਰੂਬਾ ਪ੍ਰਧਾਨ ਤੋਂ ਆਪਸੀ ਚੰਗੀ ਦਾ ਦਿਖਾਉਂਦਾ ਇਹ ਮਸਲਾ ਹੈ ਜਿਹੜੀ ਵਿੱਚ ਅਸੀਂ ਅਸੀਂ ਪਿਛਲੇ ਸਮੇਂ ਦੇ ਵਿੱਚ ਜਦੋਂ ਗਿੱਗੜੀ ਅੰਦੋਲਨ ਤੋਂ ਬਾਅਦ ਹੋਇਆ ਤੇ ਟੋਲਪਲਾਜੇ ਪੰਜਾਬ ਦੇ ਵਿੱਚ ਆ ਕੇ ਅਸੀਂ ਛੱਡੇ ਆ ਤਾਂ ਅਸੀਂ ਲਿਖਾ ਜੋ ਕਰੀਦਾ ਕਿ ਜਿਹੜੇ ਪੰਜਾਬ ਦੇ ਵਿੱਚ 28-29 ਟੋਲਪਲਾਜੇ ਆ ਇਹ ਟੂਰ ਪਲਾਜ਼ਾਂ ਦੇ ਵਿੱਚ ਗੈਰ ਕਾਨੂੰਨੀ ਵੀ ਹੈਗੇ ਆ ਤੇ ਇਹ ਵੀ ਨਹੀਂ ਪਤਾ ਲੱਗ ਰਿਹਾ ਉਹ ਕਿਹੜੀ ਕੰਟਰੀ ਦਾ ਆਇਆ ਕਿ ਕੌਣ ਉਹਨਾਂ ਦਾ ਹੈ ਉਹ ਅਸਲੀ ਚੋਣ ਕਰਕੇ ਫਿਰ ਹੈਜੀਟੇਸ਼ਨ ਸ਼ੁਰੂ ਕੀਤੀ ਸੀ ਉਹ ਵਿੱਚ ਮੇਰੇ ਕਬੰਦ ਤੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਪਕੋ ਪੈਂਚਮੈਂਟ ਥੋੜੇ ਬਨਾਰਾ ਰੋਡ ਤੇ ਲੱਗਦਾ ਸੀ ਉਹ ਬਿਲਕੁਲ ਗੈਰ ਕਾਨੂੰਨੀ ਸੀ ਉਹ ਮੰਨਿਆ ਸਾਡੇ ਕੋਲੇ ਨਾ ਮੈਸਨਲ ਆਪਾਂ ਕੀ ਹੈ ਜਿਹੜੀ ਹਾਈ ਦੇਦੀ ਇਹ ਅਸੀਂ ਬਲਕ ਬਣਤੀ ਲਾਇਆ ਉਹਨੂੰ ਹਟਾ ਕੇ ਪਿੱਛੇ ਮਤਲਬ ਮੱਲੇ ਲਾਇਆ ਗਾ ਬਲਕ ਨੂੰ ਪਤਨਪੜਾ ਪੂਰਬਲਾਜਾ ਉਹਦੇ ਪਿੱਛੇ ਬੇਈਮਾਨੀ ਇਹ ਸੀ ਕਿ ਦੋ ਸਰਪੰਚਾਂ ਨੇ ਠੇਕੇ ਲਾਇਆ ਸੀ ਲਾਉਣਾ ਸੀ ਕਰੋੜਾਂ ਰੁਪਈਆ ਦੀ ਫੁੱਗੀ ਲੋਕਾਂ ਨਾਲ ਮਾਰ ਉਦੋਂ ਬਾਅਦ ਫਿਰ ਅਸੀਂ ਪਤਾ ਕੀਤਾ ਸੀ ਜਿਹੜਾ ਠੇਕੀ ਵਾਲਾ ਇਹ ਕਿਵੇਂ ਆਇਆ ਕਿਉਂ ਨਹੀਂ ਚੱਲਿਆ ਫੇ ਲਾਉਣ ਤੋਂ ਬਾਅਦ 13 ਸਾਲ ਹੋ ਗਏ ਉਹਨੂੰ ਲੱਗੇ ਕੋਈ ਉਹਦਾ ਸਰਕਾਰੀ ਰਿਕਾਰਡ ਨਹੀਂ ਹੈ ਉਹ ਇਹ ਉਹਦਾ ਜ਼ਿੰਮੇਵਾਰੀ ਨਹੀਂ ਲੈਂਦਾ ਕਿ ਅਸੀਂ ਲਾਇਆ ਸੀ ਨਾ ਹੀ ਕਿਸੇ ਚੱਕਰ ਨਹੀਂ ਜ਼ਿੰਮੇਵਾਰੀ ਲਈ ਆ ਅਸੀਂ ਫਿਰ ਇਹ ਫੈਸਲਾ ਕੀਤਾ ਕਿ ਉਹ ਟੋਲ ਪਲਾਜਾ ਟਾਉਣਾ ਉਹ ਅਸੀਟਾ ਹੱਦ ਤੱਕ ਦੇ ਸਮੇਂ ਦੇ ਵਿੱਚ ਬਿਲਕੁਲ ਉਹਦਾ ਸ਼ਿਕਾਇਤ ਉਸ ਤੋਂ ਅਕਾ ਸਾਡੇ ਨਿਸ਼ਾਨੇ ਤੇ ਜਿੱਥੇ ਜਿਹੜਾ ਜਿਹੜਾ ਪਿੰਡ ਆ ਉਹ ਮਨਕਲਾ ਇਹ ਹੀ ਹੈ ਮਨਕਲਾ ਬਾਰੇ ਦਾ ਕਿਹੜੀ ਕੰਪਨੀ ਨੇ ਲਾਇਆ ਕਿਹੜੀ ਸਰਕਾਰ ਤੋਂ ਮਨਜ਼ੂਰੀ ਲਈ ਕਿ ਕੋਈ ਨੋਟਿਸ ਤੇ ਗੰਧਾਰੀ ਹੋਇਆ ਕੁਝ ਨਹੀਂ ਹੋਇਆ ਵੀ ਸਿਰਫ ਤੇ ਸਿਰਫ ਐਕਸੀਡੈਂਟ ਚੋਰਾਂ ਦੇ ਹੱਟੇ ਬਲਾਕਕਾਰੀਆਂ ਦੇ ਹੱਟੇ ਇਹ ਦੂਸਪਾਏ ਇਹ ਕੁਝ ਨਹੀਂ ਰਹਿ ਗਏ ਇਹ ਅਸੀਂ ਸਲਾਹ ਕਰਕੇ ਪੰਜਾਬ ਸਰਕਾਰ ਦੇ ਧਿਆਨ ਚ ਲਿਆਉਂਦੇ ਹੁਣ ਜਿਹੜੇ ਸਾਰੇ ਦੇ ਸਾਰੇ ਸੋਲ ਪਲਾਜੇ ਆ ਇਹ ਇਹਨਾਂ ਨੂੰ ਹਟਾਉਣਾ ਚਾਹੀਦਾ ਪੰਜਾਬ ਸਰਕਾਰ ਨੇ ਬਕਾਇਦਾ 6-7 ਮਹੀਨੇ ਪਹਿਲਾਂ ਇੱਕ ਕਿੱਥੀ ਵੀ ਗੱਡੀ ਹੈ ਇਹਨਾਂ ਨੂੰ ਇਹ ਇਹਨਾਂ ਨੂੰ ਹਟਾਓ ਕਿਹਾ ਜੇ ਹੁਣ ਪਰ ਜਿਹੜਾ ਜਿਲ੍ਹਾ ਪ੍ਰੋਫੈਸਰ ਹੈ ਖਾਸ ਕਰਕੇ ਮੈਂ ਤੁਹਾਨੂੰ ਬਟੰਡੇ ਵਾਲੇ ਬਿਲਕੁਲੀ ਨਹੀਂ ਇਹ ਧਿਆਨ ਦੇ ਰਿਹਾ ਜਿਹੜੀ ਆ ਕਰਨ ਘਟਨਾ ਵਾਪਰੀ ਰਾਤ ਨੂੰ ਉਸ ਤੋਂ ਬਹੁਤ ਵੱਡਾ ਹਾਲਾਤ ਹੋਣਾ ਚਾਹੀਦਾ ਹੋ ਤੇ ਉਹਦੇ ਤੇ ਵੀ ਜਾ ਕੇ ਕੋਈ ਮੌਕਾ ਦੇਖਣ ਨੂੰ ਨਹੀਂ ਗਿਆ ਇਹਦੇ ਤੇ ਵੀ ਅਸੀਂ ਫੈਸਲਾ ਲਿਆ ਕਿ ਜਿਵੇਂ ਢਾਈਪੀ ਵਾਲੇ ਦਾ ਸਮਾਇਆ ਕੀਤਾ ਇਹਦਾ ਵੀ ਸਮਾਇਆ ਕਰਾਂਗੇ ਇਹ ਪਬਲਿਕ ਸੇਫਟੀ ਵਾਸਤੇ ਕਰ ਰਹੀਆਂ ਸੀ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ ਅੱਜ ਐਸਐਸਪੀ ਨਾਲ ਸਾਡੀ ਮੀਟਿੰਗ ਹੋਈ ਐ ਇਸ ਮਾਮਲੇ ਤੇ ਉਹਦੇ ਵਿੱਚੋਂ ਵੀ ਕੁਝ ਕਟੌਣ ਪਾਉਣ ਨੂੰ ਨਹੀਂ ਨਿਕਲਿਆ ਕਿ ਜਾਂ ਕੋਰਸ ਪ੍ਰਸ਼ਾਸਨ ਕਹਿ ਦਿੰਦਾ ਕਿ ਜੇ ਸਾਨੂੰ ਸ਼ਹਿਰੀ ਪ੍ਰਸ਼ਾਸਨ ਨੂੰ ਫੇਰ ਅਸੀਂ ਕਹਾਂਗੇ ਸ਼ਹਿਰੀ ਪ੍ਰਸ਼ਾਸਨ ਕਹਿੰਦਾ ਜਿਸ ਨਾਲ ਸਰਕਾਰ ਦੇ ਰੂਪ ਤੋਂ ਫੇਰ ਅਸੀਂ ਕੁੱਸ਼ ਕਰਾਂਗੇ ਹਾਲਾਂਕਿ ਸਰਕਾਰ ਦੇ ਲੈਟਰ ਆਏ ਕਿ ਹੁਣ ਅਸੀਂ ਇਹ ਦੁਬਾਰੇ ਫੈਸਲਾ ਕੀਤਾ ਕਿ ਇਹ ਕਹਿ ਰਹੇ ਨੇ ਕਿ 16 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਇਹਦੀ ਪੇਸ਼ੀ ਹੈ ਉਹ ਕੀ ਹੈ ਸਿਰਫ ਤੇ ਸਿਰਫ ਜਿਹੜਾ ਠੇਕੇਦਾਰ ਜਿਹਨੇ ਬਣਾਏ ਜੀ ਇਹ ਟਹਿਪੀ ਵਾਲਾ ਤੇ ਘਮਣਕਾ ਨਾ ਬਣਾਇਆ ਉਹਦਾ 26 ਕਰੋੜ ਰੁਪਇਆ ਫੈਰ ਹੈ ਕਿ ਮੇਰਾ 26 ਕਰੋੜ ਰੁਪਇਆ ਕਰਜ਼ਾ ਹੈ ਮੈਨੂੰ ਇਹ ਜੀ ਦੇ ਨਹੀਂ ਜਣਾ ਤੇ ਹਾਲਾਤ ਇਹ ਅੱਗੇ ਜਿਹੜੀ ਪੇਸ਼ੀ ਪੈਂਦੀ ਹੈ ਨਾ ਪੰਜਾਬ ਸਰਕਾਰ ਜਾਂਦੀ ਹੈ ਨਾ ਮਤਲਬ ਉੱਤੇ ਮਤਲਬ ਜਿਹੜਾ ਕੋਈ ਡਿਸਟ੍ਰਿਕਟ ਅਧਿਪਤਮ ਦਾ ਪ੍ਰਸ਼ਾਸਨ ਹੋ ਜਾਂਦਾ ਉਹ ਤਰੀਕਾ ਉਹਨਾਂ ਅੱਗੇ ਮਤਲਬ ਪਾਈ ਜਾਂਦੇ ਆ ਇਸ ਕਰਕੇ ਕਿੰਨਾ ਚਿਰ ਮਤਲਬ ਇਹਦੇ ਬੰਨੀ ਦੇਖਾਂਗੇ ਕਿੰਨੀਆਂ ਮਤਲਬ ਜਾਨਾ ਹੋਰ ਜਾਣਗੀਆਂ ਇਹਨੂੰ ਲੈ ਕੇ ਅਸੀਂ ਫੈਸਲਾ ਕੀਤਾ ਕਿ ਇਹਦਾ ਸੁਪਾਇਆ ਕਰਨਾ ਉਹ ਸੁਪਾਇਆ ਕਰਦੇ ਲਈ ਜਿਵੇਂ 18 ਹੁਣ 21 18 ਤਰੀਕ ਨੂੰ ਆ ਵੱਡਾ ਇਕੱਠ ਜਿਹੜਾ ਦੋ ਜ਼ਿਲ੍ਹਿਆਂ ਦਾ ਹੋਊਗਾ ਉਹ ਇਕੱਠ ਕਰਨਾ ਉਹਦੀ ਡਾਉਟ ਬੰਦੀ ਮਤਲਬ ਕੇਸੀ ਬਣਾ ਰਹੇ ਆ ਕਿ ਕੀ ਕਰਨਾ ਪਰ ਇਹ ਟੋਲ ਪਲਾਗਾ ਖਤਮ ਕਰਾਂਗੇ ਸਰਕਾਰ ਨੇ ਜੋ ਕਰਨਾ ਕਰੇ ਉਹਨਾਂ ਨੇ ਤੁਛਾ ਦੋਦ ਕਰਨਾ ਉਹਨਾਂ ਨੇ ਕੇਸ ਬਣਾਉਣੇ ਆ ਉਹਨਾਂ ਨੇ ਕੋਈ ਸਰਜਾਨਾ ਆਪਾਣਾ ਪਰ ਪਬਲਿਕ ਸੇਫਟੀ ਵਾਸਤੇ ਅਸੀਂ ਸਾਰਾ ਕੁਝ ਕਰਨ ਦੇ ਲਈ ਤਿਆਰ ਇਸ ਕਰਕੇ ਮਤਲਬ ਇਹ ਆ ਇਦੋਂ ਤੱਕ ਮੋਖਸਰ ਦੇ ਵਿੱਚ ਮਤਲਬ ਬ੍ਰਿੰਦ ਉੱਥੇ ਵੀ ਮਤਲਬ ਪੁਲ ਬਣਾਜਾ ਲੱਗਿਆ ਹੋਇਆ ਉਹ ਗੈਰ ਕਾਨੂੰਨੀ ਹੈ ਇਸ ਕਰਕੇ ਕਿ ਜਦੋਂ ਦਾ ਐਗਰੀਮੈਂਟ ਹੋ ਗਿਆ ਉਹ ਐਗਰੀਮੈਂਟ ਦੇ ਵਿੱਚ ਜਿਹੜੀਆਂ ਵੱਡੀਆਂ ਨਹਿਰਾਂ ਜਾਂਦੀਆਂ ਰਾਜਸਥਾਨ ਨੂੰ ਉਹ ਨਹਿਰਾਂ ਦੇ ਉੱਪਰ ਇੱਕ ਵੱਡਾ ਪੁਲ ਬਣਾਉਂਦਾ ਐਗਰੀਮੈਂਟ ਹੋ ਗਿਆ ਕਿ ਪੁਲ ਬਣਾਵਾਂਗੇ ਸੀ ਪੁਲ ਉਹ ਬਣਾ ਸਕਦੇ ਨੂੰ ਤਲੱਗੇ ਨੂੰ ਖੇਤਲਾਵਾ ਪਰ ਉੱਥੇ ਵੀ ਸਾਡੇ ਬੰਦੇ ਬੈਠੇ ਨੂੰ ਧੰਨ ਲੱਗੇ ਨੂੰ ਸਾਲ ਤੋਂ ਉੱਪਰ ਹੋ ਗਿਆ ਉਸ ਦਿਨ ਦੇ ਬੈਠੇ ਆ ਜਿਸ ਦਿਨ ਬੱਛ ਗਈਆਂ ਨਹਿਰਾਂ ਇੱਟੇ 8 ਦੀ ਸਤਾਰਾਂ ਕਹਿੰਦੇ ਸਤਾਰਾਂ ਮਤਾਂ ਕਹਿੰਦੇ ਨੇ ਬਹੁਤ ਜ਼ਿਆਦਾ ਮਤਾਂ ਇੱਕ ਤੋਂ ਦੂ ਪੈਲੈਂਟ ਦੀ ਸੀ 85 86 ਦੇ ਵਿੱਚ ਉਹਦੇ ਚ 85 ਮਤਾਂ ਹੋ ਗਈਆਂ ਜਣੀ ਮਤਾਂ ਵੀ ਹੋਈ ਜਾਂਦੀਆਂ ਧਿਆਨ ਵੀ ਨਹੀਂ ਕੋਈ ਪੱਛਾਪੰਦੇ ਗਿਆ ਇਹਦਾ ਸਪਾਇਆ ਕਰਕੇ ਅਸੀਂ ਫੇਰ ਛਾਪ ਲਵਾਂਗੇ ਨਕਲ ਦੀ ਅੱਗੇ ਜਿਹੜਾ ਬੜਾ ਬੜਾ ਬਣਾਉਂਦਾ ਪਰ ਮਹਾਂਪਰ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ ਨਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਤੇ ਹੰਤ ਰਿਹਾ ਇਸ ਕਰਕੇ ਹੁਣ ਇੱਕ ਵਾਰ ਜਿਹੜਾ ਇਹ ਦੁਬਾਰਾ ਪੰਜਾਬ ਸੱਤਾ 'ਤੇ ਧਿਆਨ ਚੁੱਕਿਆਵਾਂਗੇ ਐਵੇਂ ਪਹਿਲਾਂ ਸੀ ਲੈ ਆ ਚੁੱਕੇ ਆ 7-8 ਮਹੀਨੇ ਪਹਿਲਾਂ ਜੀ ਆਮ ਦੇ ਨਾਲ ਸਾਡੀ ਮੀਟਿੰਗ ਹੋਈ ਉਹ ਮੀਟਿੰਗ ਦੇ ਵਿੱਚ ਇੱਕ ਲਾ-ਲਾ ਗੱਲ ਹੋ ਆਪੀ ਦਿੱਸ਼ਤੀ ਮਤਲਬ ਉਹਨਾਂ ਨੂੰ ਦਿੱਤਾ ਹੋਇਆ ਕਿ ਆਹ ਆਹ ਜਿਹੜੇ ਗੈਰਕਾਨੂੰਨੀ ਆ ਲੋਕਾਂ ਦੀ ਲੁਕਦਾ ਕਾਰਨ ਤੇ ਲੋਕਾਂ ਦੀ ਮਦਦ ਦਾ ਕਾਰਨ ਪਰ ਨਹੀਂ ਕੋਈ ਧਿਆਨ ਦਿੱਤੇ ਇਹਨਾਂ ਨੂੰ ਲੱਗਿਆ ਨੂੰ ਦੇਖੋ ਕਿ 13 ਸਾਲ ਹੋ ਗਏ ਆਪਨ ਰ ਸਰਕਾਰ ਵੀ ਆ ਗਈ ਜੰਮੀ ਦੀ ਸਰਕਾਰ ਵੀ ਆ ਗਈ ਪੰਡੀ ਜਕਰ ਵੀ ਆ ਗਈ ਉਦੋਂ ਪਹਿਲਾਂ ਪਾਵਾ ਜੀ ਸਰਕਾਰਾਂ ਜੀ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਇਹ ਸੜਕ ਜਿਹੜੀ ਟੋਲਪਲਾ ਦੇ ਪੱਲੇ ਵਾਲੀ ਹੈ ਹੀ ਨਹੀਂ ਜਿਹੜੀ ਇੱਥੋਂ ਸੁਨਾਮ ਨੂੰ ਕਰ ਰਹੀ ਹੈ ਬੰਦਾ ਮਾਨਸਰ ਹੋ ਕੇ ਟੋਲਪਲਾ ਦੇ ਵਾਲੀ ਸੜਕ ਹੀ ਨਹੀਂ ਹੈ ਇੱਥੇ ਲੱਗਣਾ ਤਾਂ ਬਿਲਕੁਲ ਗਲਤ ਹੈ ਇਸ ਕਰਕੇ ਇਹ ਜਿਹੜੀਆਂ ਜਾਨਾਂ ਮਨੁੱਖਾਂ ਦਾ ਉਹ ਉਜਾਈ ਨਾ ਜਾਣ ਇਸ ਮੁੱਦੇ ਨੂੰ ਅਸੀਂ ਜਿਹੜੇ ਕਿ ਇਹ ਜਿਹੜੀ ਐਜੂਕੇਸ਼ਨ ਬਿੱਟੀ ਹੈ ਇਹ ਤੁਹਾਡੇ ਸਾਰੇ ਦੇ ਧਿਆਨ ਤੇ ਹੋਣਾ ਚਾਹੁੰਦੇ ਆ ਤੁਹਾਨੂੰ ਜਾਣਾ ਵੀ ਚਾਹੀਦਾ ਹੈ ਇਹ ਜਿਹੜਾ ਵਾਹਨ ਦਾ ਵਾਪਰਿਆ ਕਿਡਾ ਬੜਾ ਨੁਕਸਾਨ ਹੋਣਾ ਸੀ ਬਾਕੀ ਦੇ ਦੇਸ਼ ਤੋਂ ਜਿਹੜਾ ਉਹਨਾਂ ਦੀ ਅਰਾਮੀ ਕਿਹਦੇ ਦਾ ਖਰਾਬ ਕਿਹਦੇ ਦਾ ਅਸੀਂ ਪਹਿਲਾਂ ਦੇਖ ਲਿਆ 16 ਤਰੀਕ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਕਿ 16 ਤਰੀਕ ਨੂੰ ਅਸੀਂ ਜਾ ਰਹੇ ਹਾਂ ਜਿਹੜਾ ਹੁੰਦੀ ਐਕਸੀਡੈਂਟ ਹੋ ਰਿਹਾ ਉਹ ਉਹਦੀ ਵੀ ਜਿਹੜੀ ਐਫ ਆਈ ਆਰ ਦੀ ਕਾਪੀ ਨਾਲ ਲਾ ਕੇ ਪਹਿਲਾਂ ਵੀ ਲਾ ਕੇ ਹਾਲਾਂਕਿ ਪਹਿਲ ਕਹਿੰਦਾ ਨਹੀਂ ਕੱਟੀਆਂ ਨਹੀਂ ਐਕਸੀਡੈਂਟ ਬਹੁਤ ਹੋਇਆ ਪੈਨੋ ਵੀ ਉਹ ਸਾਰੀਆਂ ਲਾ ਕੇ ਵਜਨ ਬਣਾਉਣ ਕਰ ਪਰ ਇਹ ਇਹ ਤਾਂ ਹੈ ਕਿ ਉਹਨਾਂ ਦੇ ਇੱਥੇ ਕੋਈ ਫਾਇਦਾ ਨਹੀਂ ਇਹ ਦਬਾਅ ਬਣਾਵਾਂਗੇ ਪਹਿਲੀ ਹੁਣ ਤੱਕ ਤਾਂ ਨਹੀਂ ਕੋਈ ਗਿਆ ਇਹ ਜਿੰਨਾ ਹੁਣ ਦਬਾਅ ਬਣ ਚੁੱਕਿਆ ਪ੍ਰਸ਼ਾਸਨ ਤੇ ਜਾਂ ਸਰਕਾਰ ਤੇ ਜਾਂਦੇ ਆ ਨਹੀਂ ਜਾਂਦੇ ਇਸੋ ਤਰੀਕੇ ਨਾਲ ਕੱਲ ਤੁਹਾਡਾ ਪੱਤਰ ਆਸੂ ਹੋਇਆ ਕਾਜੀ ਕੋ ਵੀ ਇਸ ਸਮੇਂ ਚਿੰਨ੍ਹੇ ਘੱਟਾਗਾ ਰੋਕ ਨਹੀਂ ਸਕਦੀ ਮੈਂ ਇਹ ਬੰਦੇ ਇਸ ਤਰ੍ਹਾਂ ਨਹੀਂ ਲੋਕ ਲੋਕੀ मैं गुरे भाई रूपा ਜਿਲ੍ਹਾ ਪ੍ਰਸ਼ਾਸਨ ਸਾਹਿਬ ਦੁਨੀਆਂ ਤੋਂ ਬੰਦਾ ਮਾਮਲਾ ਸੂਰਪਲਾਜਾ ਜਿਹੜਾ ਕੋਈ ਮੰਤਲਾ ਵਾਲਾ ਨੂੰ ਪਟੜ੍ਹਣ ਦੇ ਸਬੰਧ ਵਿੱਚ ਬੱਚਾ ਇੱਥੇ ਬਹੁਤ ਸਾਰੀਆਂ ਮੌਕਾਂ ਵੀ ਹੋ ਚੁੱਕੀਆਂ ਐਕਸੀਡੈਂਟ ਹੋਏ ਆ ਕਟਿੰਗਾਂ ਵੀ ਸੱਪਾਂ ਜਿਹੜੀਆਂ ਨੂੰ ਲੈ ਕੇ ਅਸੀਂ 26 ਜੁਲਾਈ ਤੋਂ ਮਤਲਬ ਸਰਕਾਰ ਨੇ ਲਾਈਵ ਹੋ ਕੇ ਦੱਸਤਾ ਸੀ ਕਿ ਪ੍ਰਸ਼ਾਸਨ ਨੇ ਲਾਈਵ ਹੋ ਕੇ ਦੱਸਤਾ ਸੀ ਕਿ ਅਸੀਂ 5 ਅਗਸਤ ਨੂੰ ਜਿਹੜਾ ਹੈਗਾ ਇਹ ਸੂਰਪਲਾਜੇ ਨੂੰ ਚੱਕਾਂਗੇ ਤਾਂ ਅਸੀਂ ਉਹ ਟੋਲ ਪਲੱਗ ਨੂੰ ਢੋਣ ਵਾਸਤੇ ਮਤਲਬ ਲੱਗੇ ਹੋਏ ਸੀਗੇ ਤਾਂ ਸਾਨੂੰ ਜਿਹੜਾ ਹੈਗਾ ਉਸ ਪ੍ਰਸ਼ਾਸਨ ਨੇ ਉਹ ਰੋਕਿਆ ਹੋਇਆ ਇਹ ਕਹਿ ਕੇ ਕਿ ਸ਼ਬਦੀ ਅਜੇ ਨਹੀਂ ਆਉਣ ਵਾਲੀ 16 ਸਤੰਬਰ ਨੂੰ ਸੂਰੇ ਸਿੱਖ ਮਤਲਬ ਉਸ ਪ੍ਰੀਕਾ ਦੀ ਪੇਸ਼ੀ ਆ ਉਹਦੇ ਦੇ ਕੋਈ ਨਾ ਕੋਈ ਫੈਸਲਾ ਹੋ ਜੂਗਾ ਉਹ ਤੋਂ ਬਾਅਦ ਤੁਸੀਂ ਆ ਕੇ ਫੈਸਲਾ ਲੈ ਲਓ ਪਰ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਉਹਨਾਂ ਨਾਲ ਸਾਰੇ ਉਹਨਾਂ ਨੂੰ ਇਹ ਕਹੇ ਆਇਆ ਕਿ ਅਸੀਂ 18 ਤਰੀਕ ਨੂੰ ਇੱਕ ਭੱਡੀ ਜਿਹੀ ਨਹੀਂ ਜਮ੍ਹਾਂ ਰੱਖੀ ਹੋਈ ਹੈ ਉਹ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਕਿ ਅਸੀਂ ਉਹ ਜਿਹੜਾ ਕੰਡਾ ਵਗੈਰਾ ਉਹ ਜਿਹੜੀਆਂ ਹੈਗੀਆਂ ਉਹ ਕਰਨਾ ਟੁੱਟੀਆਂ ਮੂੜੀਆਂ ਹੋਈਆਂ ਨੇ ਸ਼ਰਟ ਵਗੈਰਾ ਖੜੀ ਨਹੀਂ ਉਹਨਾਂ ਨੂੰ ਅਸੀਂ ਦੋਚ ਲਿਆ ਦਾ ਆਪਣਾ ਬਟੰਡਾ ਤੇ ਮਾਨਸਾ ਝਲੇ ਦਾ ਵੱਡਾ ਕੱਟ ਕਰਕੇ ਜਿਹੜਾ ਹੈਗਾ ਉਹਨੂੰ ਉਧਰ ਛਪਾਇਆ ਉੱਤੇ ਕਰਨਾ ਦੂਸਰੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਉਸੇ ਪੁਲਿਸ ਪ੍ਰਸ਼ਾਸਨ ਦਾ ਬਾਰ ਬਾਰ ਜਾ ਰਿਹਾ ਸਿਵਲ ਪ੍ਰਸ਼ਾਸਨ ਆ ਜਿਹੜਾ ਉਹ ਬਿੱਲ ਕੁਤ ਹੀ ਮਤਲਬ ਊੜੀ ਨੀਂਦ ਦਾ ਜਿਹੜਾ ਉਹ ਸੁੱਕਿਆ ਪਿਆ 26 ਜਲਾਈ ਨੂੰ ਜਦੋਂ ਅਸੀਂ ਉੱਥੇ ਸਾਰਾ ਕੁਝ ਹੋ ਕੇ ਡੀਸੀ ਸਾਹਿਬ ਬਠਿੰਡਾ ਨੂੰ ਮਿਲਣ ਆਏ ਆਂ ਤਾਂ ਚਟਪੇਜੀ ਅੰਦਰ ਡੀਸੀ ਸਾਹਿਬ ਨੂੰ ਅਸੀਂ ਮਿਲਣਾ ਉਹ ਕਹਿੰਦੇ ਵੀ ਅੰਦਰੋਂ ਮੁਲਾਜ਼ਮਾਂ ਨੂੰ ਕਹਿੰਦਾ ਕਿ ਜੇ ਡੀਸੀ ਨੂੰ ਮਿਲ ਲਓ ਅਸੀਂ ਕਿਹਾ ਨਹੀਂ ਅਸੀਂ ਡੀਸੀ ਸਾਹਿਬ ਨੂੰ ਕਿਹਾ ਬਹੁਤ ਵੱਡਾ ਗੰਭੀਰ ਮੁੱਦਾ ਡੀਸੀ ਸਾਹਿਬ ਤੇ ਕਰਨ ਵਾਲਾ ਸੀ ਉਹਨਾਂ ਨਾਲ ਮਤਲਬ ਮੀਟਿੰਗ ਕਰਨੀ ਚਾਹੁੰਦੇ ਆਂ ਨਹੀਂ ਉਹ ਕਹਿੰਦੇ ਕਿ ਸਾਨੂੰ ਦੂਸਰੇ ਪਾਸੇ ਬੈਠੋ ਤੇ ਉਸ ਤੋਂ ਬਾਅਦ ਡੀਸੀ ਸਾਹਿਬ ਮਿਲਦੇ ਆਂ ਡੀਸੀ ਸਾਹਿਬ ਚੋਰ ਪੜਾਈ ਦੇ ਕੇ ਦੇਖੋ ਕਿਲੇ ਦਾ ਮਾਲਕਾ ਕਿਲੇ ਦਾ ਮੁੱਖ ਅਧਿਕਾਰੀ ਆ ਉਨੇ ਮਿਲਣ ਦੀ ਕੋਈ ਲੋੜ ਨਹੀਂ ਸਾਂਝੀ ਉਸ ਤੋਂ ਬਾਅਦ ਵੀ ਉੱਥੇ ਲਗਾਤਾਰ ਐਕਸੀਡੈਂਟ ਹੋ ਰਹੇ ਨੇ ਅੱਜ ਤੱਕ ਵੀ ਜਿਹੜਾ ਸਿਵਲ ਪ੍ਰਸ਼ਾਸਨ ਹੈ ਸਿਰਫ ਇੱਕ ਮੀਟਿੰਗ ਕੀਤੀ ਆ 5 ਅਕਤੂਬਰ ਨੂੰ ਰੈਸਟੇਡੀਅਮ ਉਦੋਂ ਬਾਅਦ ਸਿਵਲ ਪ੍ਰਸ਼ਾਸਨ ਦਾ ਕੋਈ ਪ੍ਰਵਾਹ ਨਹੀਂ ਉਹਨਾਂ ਨੂੰ ਜਿਹਨਾਂ ਦੀ ਮੁੱਖ ਜ਼ਿੰਮੇਵਾਰੀ ਬਣਦੀ ਸੀ ਉਲਟਾ ਹੋ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਨੂੰ ਲੈਟਰ ਕੱਢੀ ਜਾਂਦੇ ਵੀ ਇਹ ਕੀ ਹੋ ਰਿਹਾ ਹੈ ਕੌਂਸਲ ਬਜਟ ਕੌਂਸਲ ਮਤਲਬ ਦੇਖੇ ਤੇ ਤੋੜ ਰਹੇ ਨੇ ਤੋਂ ਇਸ ਕਰਕੇ ਅਸੀਂ 18 ਤਰੀਕ ਨੂੰ ਜਿਹੜੀ ਵੱਡੀ ਮੀਟਿੰਗ ਸੱਦ ਕੇ ਇਹਦਾ ਕੋਟਲਾ ਜਿਹਦਾ ਸਪਾਇਆ ਉਹ ਕਰਨਾ ਹਾਈ ਕੋਰਟ ਕਿਹਜਾ ਵੱੱਡੀ ਫੈਸਲਾ ਦੇਵੇ ਠੌਣ ਦਾ ਦੇਵੇ ਜਾਂ ਨਾ ਠੌਣ ਦਾ ਦੇਵੇ ਠੇਪੀ ਵਾਲੇ ਬੰਦੂ ਜਿਹੜਾ ਅਸੀਂ ਫੈਸਲਾ ਕੀਤਾ ਹੋਇਆ ਉਹਨੂੰ ਸਾਫ਼ ਕਰਕੇ ਜਰਾ ਉਹ ਮੀਟਿੰਗ ਦੇ ਵਿੱਚ ਫੈਸਲਾ ਤੈਅ ਕਰਾਂਗੇ ਅਸੀਂ ਕਿ ਉਸ ਤੋਂ ਸ਼ੁਰੂ ਕਰਨਾ ਜਾਂ ਫਿਰ ਉਸ ਤੋਂ ਮਤਲਬ ਇੱਕ ਤਰ੍ਹਾਂ ਦੇ ਨਕੇ ਪਿੱਛੇ ਹੋ ਜੂਗਾ ਉਹ ਲਗਭਗ ਜਿਹੜਾ ਹੈਗਾ ਉਹਦਾੋਂ ਜ਼ਿਆਦਾ ਸਪਾਇਆ ਜਿਹੜਾ ਹੈਗਾ ਉਹ ਹੋਇਆ ਵਾ ਤੇ ਤਕਰੀਬਨ ਅਸੀਂ ਜਿਹੜਾ ਹੈਗਾ ਉਹਦਾ ਸਪਾਇਆ ਕਰਕੇ ਰੋਡ ਨੂੰ ਜਮਾਂ ਕਲੀਨ ਕਰਕੇ ਉਹਨੂੰ ਸਾਫ਼ ਕਰਕੇ ਜਿਹੜਾ ਹੈਗਾ ਫੇਰ ਹੀ ਉੱਥੇ ਜਿਹੜਾ ਕਹਾਂਗੇ ਇਸ ਪਹਿਲਾਂ ਵੀ ਤੁਹਾਡੀ ਪ੍ਰਸ਼ਤੇ ਸਾਹਮਣੇ ਬਾਰ-ਬਾਰ ਕਹਿੰਿਆ ਅੱਜ ਵੀ ਇਹੀ ਕਹਿੰਦੇ ਆ ਕਿ ਜਾਂ ਤਾਂ ਇਹਨੂੰ ਜ਼ਿਲ੍ਹਾ ਪ੍ਰਸ਼ਾਸਨ ਹਟਾ ਦੇ ਪਰ ਸੰਭਾਗਤਾ ਉਹਨਾਂ ਨੇ ਹਟਾਉਣਾ ਨਹੀਂ ਸਾਨੂੰ ਹੀ ਹਟਾਉਣਾ ਪੈਣਾ ਹਰ ਹਾਲਤੋ ਦੇ ਵਿੱਚ ਅਸੀਂ ਇਹਨੂੰ ਚੱਕ ਕੇ ਜਾਵਾਂਗੇ ਸਾਡੀ ਜਥੇਬੰਦੀ ਹਰੇਕ ਮੁੱਦੇ ਨੂੰ ਪ੍ਰਤਾਪ ਕਰਕੇ ਲੈਂਦੀ ਆ ਇਹ ਬਿਲਕੁਲ ਆਨ ਅਧਿਕਾਰ ਜਿਹੜਾ ਹੈਗਾ ਲੱਗਿਆ ਹੋਇਆ ਸਾਹ ਕਰਕੇ ਅਸੀਂ ਇਹ ਵੀ ਜਿਹੜਾ ਹੈਗਾ ਬਿਲਕੁਲ ਸਾਫ਼ ਕਰਕੇ ਗਏ ਕੰਮ ਇਹ ਇੱਕ ਦੇਖੋ ਕੱਲ ਜਿਹੜਾ ਐਕਸੀਡੈਂਟ ਹੋਇਆ ਉਹ ਮਤਲਬ ਅਸੀਂ ਇਹ ਕਹਿੰਦੇ ਵੀ ਵਾਹਨ ਮੈਂ ਉਤਰਤ ਨਹੀਂ ਜਿਹੜਾ ਹੈਗਾ ਸਾਨੂੰ ਜਿਹੜਾ ਹੈਗਾ ਬਚਾਇਆ ਉਹ ਸਾਡੇ ਜਿਹੜੇ ਉੱਥੇ ਕਿਸਾਨ ਪਏ ਸੀ ਉਹਨਾਂ ਦੇ ਸਿਰਾਂ ਦੇ ਤੂਰ ਦੀ ਲੱਗ ਗਈਆ ਉਹ ਮੈਂ ਕਹਿੰਦਾ ਵੀ ਜਿਹੜਾ ਤੁਸੀਂ ਜਾ ਕੇ ਦੇਖੋ ਉਥੇ ਵੀ ਕਿੱਥੋਂ ਦੀ ਉਹ ਟਰਾਲਾ ਲੱਗਿਆ ਉਸੇ ਕੋਈ ਸੁੱਕ ਖਾਲੀ ਉਹ ਤਾਂ ਨੋਡ ਸੀਗਾ ਨਾ ਮਤਲਬ ਖਾਲੀ ਕੋਈ ਟਰਾਲਾ ਹੋਵੇ ਡਰਾਈਵਰ ਜਿਹੜਾ ਦਿਨ ਦਿਹਾੜੇ ਹੋਵੇ ਉਹ ਮਤਲਬ ਜਮਾ ਸੋਫੀ ਹੋਵੇ ਉਥੋਂ ਕੋਈ ਟਰਾਲਾ ਨਹੀਂ ਆ ਨਹੀਂ ਸਕਦਾ ਜਿੱਥੇ ਉਹ ਟਰਾਲਾ ਨਹੀਂ ਆ ਸਾਡੀ ਗੱਡੀ ਟੁੱਟੀ ਆ ਭਾਂਡੇ ਟੁੱਟੇ ਆ ਰੈਸ ਟੁੱਟੀ ਆ ਤੇ ਗਾਹਾਂ ਜਾ ਕੇ ਉਹ ਨਾਲ ਹੀ ਜੇ ਮਤਲਬ ਅ ਦੂਸਰੇ ਪਾਸੇ ਟੋਲ ਪਲਾਜ਼ਾ ਦੇ ਪਾਸੇ ਪਾਰਕ ਜਾਂਦਾ ਸਾਡੇ ਜਿਹੜੀ ਉਹ ਕਿਸਾਨ ਸੀਗੇ ਉਹ ਅੱਜ ਸਾਡੇ ਵਿੱਚ ਨਹੀਂ ਹੋਣੇ ਜਿਹੜਾ ਬਹੁਤ ਕਰਤਮਾਤ ਜਿਹੜੀ ਘਟਨਾ ਸੀ ਕਿ ਦੂਜੇ ਪਾਸੇ ਉਹ ਟੋਲ ਤੇ ਜਾਂਦਾ ਕਿਤੇ ਗੱਡੀ ਟੁੱਟੀ ਆਉਤੇ ਕਿਤੇ ਐਕਸਸਰ ਕੀਤਾ ਪਿਆ ਸੀਗਾ ਪੂਰਾ ਉਹ ਨੁਕਸਾਨ ਹੋ ਜਾਣਾ ਸੀਗਾ ਉਹ ਇਸ ਕਰਕੇ ਜਿਹੜਾ ਹੈਗਾ ਅਸੀਂ ਸਾਡਾ ਜਿਹੜਾ ਨੁਕਸਾਨ ਹੋਇਆ ਫੈਕਟ ਵਗੈਰਾ ਦਾ ਗੱਡੀ ਦਾ ਪੂਰੀ ਵੀ ਪਰਪਾਈ ਕਰਾਉਣੀ ਆ ਤੇ ਜਿਹੜੀ ਮੁੱਖ ਮੰਗ ਆ ਇਹਨੂੰ ਜਿਹੜਾ ਹਰ ਹਾਲਤ ਦੇ ਵਿੱਚ ਟੋਲ ਪਲਾਜ਼ੇ ਦਾ ਸਾਫ਼ ਕਰਕੇ ਜਾਵਾਂਗੇ ਲੋਕਾਂ ਨੂੰ ਸੁਹੂਤ ਦੇ ਕੇ ਜਾਵਾਂਗੇ ਸਾਡੀ ਦਿੱਕਤ ਦਾ ਕੀ ਹੈਗਾ ਜਾਪ ਪਣ ਕੀ ਲੱਗੇ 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 ਦੋ ਮਿੰਟ ਬਿਟੋ ਨਹੀਂ ਲੱਗੇ ਆ ਮਾਨ ਦੀ ਰਣ ਵਿੱਚ ਮੇਰਾ ਏਨਰਜੀ ਦੀਆਂ